ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jasraj TV Moga YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਕੋਈ ਵੀ ਵੀਰ ਇਦਾਂ ਦੀ ਵੀਡੀਓ ਬਣਾਉਣੀ ਚਾਹੁੰਦਾ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ ਪਚਾਨਵੇਂ ਜ਼ੀਰੋ ਤੇਰਾਂ ਪੱਚੀ ਅੱਠ ਚੁਤਾਲੀ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਲੱਗੇ ਹਾਂ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਨੂੰ ਫਰੀਦਕੋਟ ਪੈਂਦਾ ਤੇ ਤਹਿਸੀਲ ਜੈਤੋ ਪੈਂਦੀ ਆ ਤੇ ਨੇੜੇ ਇਹਦੇ ਪਿੰਡ ਬਰਗਾੜੀ ਰਹਿ ਜਾਂਦਾ ਜੀ। ਦੋਸਤੋ, ਆਪਾਂ ਜਦੋਂ ਕੋਟਕਪੂਰਾ ਤੋਂ ਬਰਗਾੜੀ ਬਠਿੰਡੇ ਰੋਡ ਤੇ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਤੁਹਾਨੂੰ ਸੜਕ ਆਉਂਦੀ ਹੈ ਜਿੱਥੇ ਬੁਰਜ ਹਰੀਕਾ ਲਿਖਿਆ ਹੋਵੇਗਾ, ਉਹ ਸੜਕ ਤੋਂ ਆਪਾਂ ਇਹ ਪਿੰਡ 'ਚ ਐਂਟਰ ਕਰ ਸਕਦੇ ਹਾਂ ਜੀ। ਦੋਸਤੋ, ਤੁਸੀਂ ਸਕਰੀਨ ਤੇ ਦੇਖ ਰਹੇ ਹੋ ਬਹੁਤ ਹੀ ਵਧੀਆ ਟੌਪ ਦੀ ਨੀਲੀ ਰਾਵੀ 'ਚ ਪੈਂਦੀ ਪਹਿਲੇ ਸੂਏ ਲਈ ਗੱਭਣ ਝੋਟੀ, ਇਹ ਬਾਈ ਨੇ ਸੇਲ ਕਰਨੀ ਹੈ। ਇਹਦੀ ਸਾਰੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਆਜੋ ਕਰਦੇ ਹਾਂ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਪ੍ਰਭਜੋਤ ਸਿੰਘ ਹੈ ਜੀ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਹੈ ਜੀ, ਤਹਿਸੀਲ ਜੈਤੋ ਆ ਤੇ ਨੇੜੇ ਪਿੰਡ ਮੱਲਕੇ ਤੇ ਸੀਨਾ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਠੀਕ ਹੈ, ਬਰਗਾੜੀ ਵੀ ਆਪਣੇ ਨੇੜੇ ਰਹਿ ਜਾਂਦਾ।
ਹਾਂਜੀ, ਬਰਗਾੜੀ ਵੀ ਆਪਣੇ ਨੇੜੇ ਹੀ ਆ।
ਠੀਕ ਹੈ ਜੀ। ਫੋਨ ਨੰਬਰ ਕਿੰਨਾ?
ਚੁਰਾਸੀ ਦੋ ਛਿਹੱਤਰ ਚੌਦਾਂ ਦੋ ਸੌ ਤੇਰਾਂ, ਚੁਰਾਸੀ ਦੋ ਛਿਹੱਤਰ ਚੌਦਾਂ ਦੋ ਸੌ ਤੇਰਾਂ ਜੀ।
ਇੱਕ ਵਾਰੀ ਨੰਬਰ ਹੋਰ ਬੋਲ ਦਿਓ। ਠੀਕ ਹੈ ਬਾਈ ਜੀ, ਮਤਲਬ ਕਿ ਠੀਕ ਹੈ ਜੀ।
ਹਾਂਜੀ,
ਤੇ ਬਾਈ ਆਪਣੇ ਘਰੇ ਆਉਣਾ ਹੋਵੇ ਕੋਈ ਨੇੜੇ ਕੋਈ ਜਗ੍ਹਾ ਇੱਥੇ ਆਪਣੇ ਕੋਈ ਆਉਣਾ ਹੋਵੇ?
ਆਪਣੇ ਮੱਲਕੇ ਵਾਲੇ ਮੋੜ ਤੇ ਘਰ ਆ ਜੀ, ਮੱਲਕੇ ਵਾਲੀ ਸੜਕ ਤੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਈ ਆਪਾਂ ਨੂੰ ਆਹ ਝੋਟੀ ਬਾਰੇ ਦੱਸੋ ਆਪਾਂ ਨੂੰ।
ਤੇ ਬਈ ਨੀਲੀ ਰਾਵੀ ਦੀ ਨੀਲੀ ਰਾਵੀ ਦੀ ਝੋਟੀ ਆ, ਪਹਿਲਾ ਸੂਆ ਇਹਦਾ।
ਠੀਕ ਹੈ, ਕਿੰਨੇ ਦਿਨ ਲੈਂਦੀ ਆ?
ਇਹ ਵੀਹਾਂ ਦਿਨਾਂ ਦੀ ਕੱਚੀ ਹੈ ਜੀ ਇਹ।
ਠੀਕ ਆ। ਤੇ ਟੀਕਾ ਪਤਾ ਕਿਹੜਾ ਲੱਗਾ ਇਹਦੇ?
ਠੀਕ ਹੈ ਜੀ, ਇਹਦੇ ਸਰਕਾਰੀ ਸੀਮਨ ਲੱਗਿਆ ਵਾ।
ਨੀਲੀ ਰਾਵੀ ਦਾ।
ਹਾਂਜੀ, ਨਾਮ ਆਪਾਂ ਨੂੰ ਚੇਤੇ ਨਹੀਂ।
ਠੀਕ ਆ। ਤੇ ਆਪਣਾ ਇਹਦੀ ਮਦਰ ਮਿਲਕ ਦਾ ਕੋਈ ਪਤਾ ਤੁਹਾਨੂੰ ਰਿਕਾਰਡ ਦਾ?
ਇਹਦੀ ਮਾਂ ਥੱਲੇ ਬਾਈ ਪੰਦਰਾਂ ਸੋਲਾਂ ਕਿਲੋ ਲੀਟਰ ਦੁੱਧ ਹੈਗਾ ਤੇ ਆਪਣੇ ਨਾਲ ਹੀ ਤਾਏ ਕੇ ਘਰ ਆਪਣੇ, ਜੇ ਕਿਸੇ ਨੇ ਮਾਂ ਵੇਖਣੀ ਹੋਵੇ ਤਾਂ ਮਾਂ ਵੀ ਵੇਖ ਸਕਦਾ ਜੀ।
ਠੀਕ ਆ, ਠੀਕ ਹੈ। ਇਹਦੀ ਮਾਂ ਤਾਂ ਇੱਥੇ ਆਪਣੇ ਗੁਆਂਢ ਹੀ ਆ।
ਹਾਂਜੀ, ਗੁਆਂਢ ਹੀ ਹੈ ਜੀ।
ਠੀਕ ਆ, ਜੇ ਕੋਈ ਵੇਖਣਾ ਵਿਖਾ ਦੋਗੇ?
ਹਾਂਜੀ ਹਾਂਜੀ, ਜ਼ਰੂਰ ਜੀ।
ਤੇ ਹੁਣ ਕਿੰਨੇ ਦਿਨ ਲਊਗੀ ਤੁਹਾਡੇ ਆਈਡੀਆ ਨਾਲ?
ਇਹ ਵੀਹਾਂ ਦਿਨਾਂ ਦੀ ਕੱਚੀ ਹੈ ਜੀ।
ਠੀਕ ਆ। ਤੇ ਕਿਵੇਂ ਪੂਰੀ ਸੀਲ ਠੰਡੀ ਆ?
ਹਾਂਜੀ, ਜਮਾਂ ਪੂਰੀ ਸੀਲ ਠੰਡੀ ਝੋਟੀ ਹੈ ਜੀ, ਉਪਰਾ ਉਪਰਾ ਵੀ ਨਹੀਂ ਕਰਦੀ।
ਠੀਕ ਹੈ, ਠੀਕ ਆ, ਠੀਕ ਆ।
ਹਾਂਜੀ,
ਤੇ ਚਲੋ ਖੋਲ ਲਓ ਫਿਰ, ਆਪਾਂ ਨੂੰ ਤੋਰਾ ਵਿਖਾ ਦੇ। ਦੋਸਤੋ, ਤੁਸੀਂ ਝੋਟੀ ਦਾ ਤੋਰਾ ਦੇਖ ਸਕਦੇ ਆ, ਬਹੁਤ ਹੀ ਵਧੀਆ ਤੋਰਾ। ਥਣ ਲੇਵੇ ਦੀ ਪੂਰੀ ਸਾਫ਼ ਹੈ, ਚਾਰੇ ਥਣ ਨਿਖੜਵੇਂ, ਕੱਲੇ ਕੱਲੇ ਪੂਰੇ ਗੈਪ ਤੇ ਲੱਗੇ ਹੋਏ ਆ, ਪਤਲੇ ਪਿੰਡੇ ਦੀ ਆ। ਨੀਲੀ ਰਾਵੀ ਦੀਆਂ ਟੋਟਲੀ ਨਿਸ਼ਾਨੀਆਂ ਪੂਰੀਆਂ ਕਰਦੀ ਆ। ਵੀਹਾਂ ਦਿਨਾਂ ਦੀ ਹਜੇ ਦੋਸਤੋ ਕੱਚੀ ਆ ਇਹ, ਜਦੋਂ ਨੂੰ ਸੂਣਾ ਉਦੋਂ ਨੂੰ ਪੂਰੀ ਤਿਆਰੀ ਕਰਕੇ ਕਰਮ ਵਾਲੀ ਨੇ ਸੂਣਾ। ਕਮਾ ਲਓ ਬਾਈ। ਫੇਸ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਸਕਦੇ ਆ। ਕਰਮ ਵਾਲੀ ਫੁੱਲ ਤਿਆਰੀ ਕਰਦੀ ਆਉਂਦੀ ਆ, ਵੀਹਾਂ ਦਿਨਾਂ ਤੱਕ ਪੂਰਾ ਟਾਈਟ ਹਵਾਨਾ ਕਰਕੇ ਨਹੀਂ ਸੂਣਾ, ਪਤਲੇ ਪਿੰਡੇ ਦੀ ਆ। ਮਦਰ ਮਿਲਕ ਰਿਕਾਰਡ ਦੋਸਤੋ ਇਹਦਾ ਪੰਦਰਾਂ ਲੀਟਰ ਦਾ। ਜੇਕਰ ਜੇਕਰ ਕੋਈ ਵੀਰ ਤਸੱਲੀ ਕਰਨਾ ਕਰਨੀ ਚਾਹੁੰਦਾ ਤਾਂ ਬਾਈ ਦੇ ਗੁਆਂਢ ਇਹਦੀ ਮਾਂ ਹੈਗੀ ਆ, ਤੁਸੀਂ ਆ ਕੇ ਦੇਖ ਸਕਦੇ ਆ, ਤਸੱਲੀ ਕਰ ਸਕਦੇ ਆ।
ਸਰਕਾਰੀ ਸੀਮਨ ਤੋਂ ਦੋਸਤੋ ਨੀਲੀ ਰਾਵੀ ਤੋਂ ਇਹ ਗੱਬਣ ਹੈ। ਨੀਲੀ ਰਾਵੀ ਦੀਆਂ ਟੋਟਲੀ ਨਿਸ਼ਾਨੀਆਂ ਪੂਰੀਆਂ ਕਰਦੀ ਹੈ।
ਚਾਰੇ ਪੈਰ ਚਿੱਟੇ ਆ ਪੋਸਟ।
ਹਾਂਜੀ ਹਾਂਜੀ ਤੇ ਦੋਸਤੋ, ਤੁਸੀਂ ਸਿੰਗ ਦੇਖ ਸਕਦੇ ਆ, ਬਹੁਤ ਪਿਆਰਾ ਸਿੰਗ ਲੱਗਿਆ। ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੀ ਹਾਈਟ ਦੇਖ ਕੇ ਲਗਾ ਸਕਦੇ ਆ। ਬਾਕੀ ਭਾਰ ਪਿੱਛੇ ਦੀ ਦੋਸਤੋ ਇਹਦੀ ਫੁੱਲ ਗਾਰੰਟੀ ਹੈ ਜੀ, ਤੁਸੀਂ ਆ ਕੇ ਦੇਖ ਸਕਦੇ ਆ। ਵੀਰੇ, ਕੀ ਡਿਮਾਂਡ ਕਰਦੇ ਆ ਆਪਾਂ ਇਹ ਝੋਟੀ ਦੀ?
ਡਿਮਾਂਡ ਬਾਈ ਇਹਦੀ ਫੋਨ ਤੇ ਹੀ ਹੋਊਗੀ।
ਤੇ ਡਿਮਾਂਡ ਉਹ ਜਾਇਜ਼ ਹੋਊਗੀ?
ਹਾਂਜੀ ਹਾਂਜੀ, ਡਿਮਾਂਡ ਜਾਇਜ਼ ਹੋਊਗੀ।
ਠੀਕ ਹੈ, ਤੇ ਮੌਕੇ ਤੇ ਮਾਣ ਤਾਨ ਹੋਊ?
ਮਾਣ ਤਾਨ ਜ਼ਰੂਰ ਹੋਊਗੀ।
ਠੀਕ ਹੈ ਜੀ। ਦੋਸਤੋ, ਬਾਈ ਜੀ ਉਹਨਾਂ ਨੇ ਇਹ ਝੋਟੀ ਦੀ ਡਿਮਾਂਡ ਫੋਨ ਤੇ ਕਰਨੀ ਆ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇਕਰ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਇਹ ਝੋਟੀ ਨੂੰ ਖਰੀਦ ਸਕਦੇ ਆ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੋਸਤੋ, ਤੁਸੀਂ ਜੇਕਰ ਇਹ ਝੋਟੀ ਖਰੀਦਣੀ ਹੈ ਤਾਂ ਬਾਈ ਦੇ ਘਰੇ ਆ ਕੇ ਤਸੱਲੀ ਪਰਖ ਕਰਕੇ ਇਹ ਝੋਟੀ ਨੂੰ ਖਰੀਦ ਸਕਦੇ ਆ ਹੁੰਦੀ ਹੈ ਜੀ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।